ਆ Hazur Sahib ਹੁਣ ਜਾਂਦੇ ਨੇ, ਆਸ਼ੂ ਜੀ ਹੋਣੀ ਜਾਂਦੇ ਤੁਸੀਂ ਜਾਂ ਹੋਰ ਸੰਗਤ ਜਾਂਦੀ ਹੈ। ਜੇ ਸੱਚੀ ਪੁੱਛੋ ਨਾ, ਇੰਗਲੈਂਡ ਵਾਲਿਆਂ ਲੋਕਾਂ ਨੂੰ ਪੁੱਛ ਲਓ ਵੀ Hazur Sahib ਬਹੁਤ ਜਾਂਦੇ ਹੋ, ਬੜਾ ਜਾਂਦੇ ਹੋ ਉੱਥੇ। ਜੇ ਤੁਸੀਂ ਕੈਨੇਡਾ ਤੋਂ ਆਇਆ ਕਈਆਂ ਨੂੰ ਪੁੱਛ ਲਓ, ਮੈਂ ਖੁਦ ਆਪਣੀ ਗੱਲ ਵੀ ਕਰਾਂ, ਜਾਂਦੇ ਰਹੇ ਆ। ਗੁਰੂ ਗੋਬਿੰਦ ਸਿੰਘ ਨਾਲ ਪਿਆਰ ਹੈ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੈ, ਉਹ ਤੇ ਹੈਗਾ ਹੀ ਹੈਗਾ। ਪਰ ਜਦੋਂ ਨਾ ਕਈ ਵਾਰੀ ਐ ਜਦੋਂ ਕਹਿਣਾ ਵੀ ਯਾਰ ਕਿਉਂ ਖਿੱਚ ਪੈਂਦੀ ਹੈ, ਉੱਥੇ ਦੀ ਖਿੱਚ ਕਿਉਂ ਪੈਂਦੀ ਹੈ, ਉੱਥੇ ਕੋਈ ਐਸਾ ਗੁਰੂ ਦਾ ਸਿੱਖ ਹੈ ਜਿਹੜਾ ਜੀ ਆਇਆਂ ਕਹਿੰਦਾ, ਜਿਹੜਾ ਪਿਆਰ ਦਿੰਦਾ ਸਾਨੂੰ। ਸੱਚੀ ਹੈ, ਜਿਹੜੇ Hazur Sahib ਜਾਣ ਵਾਲੇ ਹੈ, ਬਹੁਤ ਬੰਦੇ ਦਿਲੋਂ ਬਾਬਾ ਕੁਲਵੰਤ ਸਿੰਘ ਉਹਨਾਂ ਨੂੰ ਪਿਆਰ ਕਰਦੇ। ਉਹ ਕਹਿਣਗੇ ਵਾਹ ਜਥੇਦਾਰ ਜੀ ਇਹੋ ਜਿਹੇ ਹੈ, ਸਾਨੂੰ ਬੜਾ ਪਿਆਰ ਦਿੰਦੇ, ਸਾਨੂੰ ਰੋਟੀ ਖਵਾਤੀ, ਸਾਨੂੰ ਕੋਲ ਬਹਾਇਆ, ਸਾਨੂੰ ਇੰਨਾ ਮਾਣ ਦਿੱਤਾ। ਜਿੰਨੇ ਕੀਰਤਨੀਏ, ਜਿੰਨੇ ਰਾਗੀ, ਜਿੰਨੇ ਪ੍ਰਚਾਰਕ, ਕਥਾਵਾਚਕ Hazur Sahib ਭੱਜ ਭੱਜ ਜਾਂਦੇ ਐ ਗਿਆਨੀ ਕੁਲਵੰਤ ਸਿੰਘ ਕਰਕੇ,
ਸਤਿ ਸ੍ਰੀ ਅਕਾਲ।
ਜਥੇਦਾਰ ਕੁਲਵੰਤ ਸਿੰਘ ਹੋਣਾ ਕਰਕੇ। ਉਹਦਾ ਕਾਰਨ ਮੈਂ ਦੱਸ ਰਿਹਾ ਵੀ ਉਹ ਜਿਹੜੀ ਖਿੱਚ ਹੈ ਨਾ ਪਿਆਰ ਦੀ, ਕੋਈ ਤੁਹਾਨੂੰ ਜੀ ਆਇਆਂ ਕਹਿੰਦਾ, ਕੋਈ ਆਓ ਜੀ ਤੁਸੀਂ ਮੇਰੇ ਗੁਰੂ ਦੇ ਦਰ ਤੇ ਆਏ ਆ, ਤੁਸੀਂ ਮੇਰੇ ਗੁਰੂ ਸਾਹਿਬ ਕੋਲ ਆਏ ਆ। ਇਹ ਚੀਜ਼ ਜਿਹੜੀ ਹੈ ਸਾਡੇ 'ਚ ਸਭ ਤੋਂ ਵੱਡੀ ਇਸ ਚੀਜ਼ ਦੀ ਕਮੀ ਹੈ।